ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਠੀਕ ਠਾਕ ਹੋਵੋਗੇ। ਆਪਣੇ ਚੈਨਲ ਤੇ ਤੁਹਾਡਾ ਸਵਾਗਤ ਆ। ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਆਪਾਂ ਫਿਰ ਤੁਹਾਡੇ ਲਈ ਲੈ ਕੇ ਆਏ ਇੱਕ ਛੋਟੀ ਜਿਹੀ ਰੈਮਡੀ। ਜਿਹੜੀਆਂ ਭੈਣਾਂ ਕਹਿੰਦੀਆਂ ਕਿ ਸਾਡਾ ਰੰਗ ਗੋਰਾ ਨਹੀਂ ਹੁੰਦਾ, ਤਾਂ ਬਸ ਇੱਕ ਆ ਨਿੱਕੀ ਜਿਹੀ ਚੀਜ਼ ਆ ਜਿਹੜੀ 20 ਤੋਂ 25 ਮਿੰਟਾਂ ਦੇ ਫੇਸ ਤੇ ਲਾ ਲਿਓ, ਤੁਹਾਡੀ ਰਸੋਈ 'ਚ ਪਈ ਹੋਊਗੀ, ਤਾਂ ਬਸ ਰੰਗ ਗੋਰਾ ਹੋਣ ਤੋਂ ਤੁਹਾਨੂੰ ਕੋਈ ਨਹੀਂ ਰੋਕ ਸਕਦਾ, ਠੀਕ ਹੈ ਨਾ? ਤੇ ਲਓ ਜੀ, ਇੱਕ ਚਾਹੀਦੀ ਆਪਾਂ ਨੂੰ ਕੌਫੀ। ਕੌਫੀ ਦਾ ਪਾਊਚ ਹੋਵੇ ਤਾਂ ਵੀ ਠੀਕ ਆ, ਜੇ ਤੁਹਾਡੇ ਕੋਲ ਖੁੱਲ੍ਹੀ ਆ ਤਾਂ ਤੁਸੀਂ ਇੱਕ ਸਪੂਨ ਲੈ ਲੈਣਾ। ਤੇ ਦੂਸਰੇ ਨੰਬਰ 'ਤੇ ਚਾਹੀਦੀ ਹੈ ਚੀਨੀ। ਚੀਨੀ ਕਿ ਜਿਹੜੀ ਕਿ ਆਮ ਹੀ ਆਪਣੀ ਰਸੋਈ ਦੇ ਵਿੱਚ ਹਰ ਇੱਕ ਦੇ ਘਰ ਵਿੱਚ ਪਈ ਹੋਈ। ਤੇ ਲਓ ਜੀ, ਆਪਾਂ ਇਹਨੂੰ ਕਿਵੇਂ ਕਰਨਾ ਫੇਸ 'ਤੇ ਟਰਾਈ, ਉਹ ਆਪਾਂ ਤੁਹਾਨੂੰ ਸਾਰਾ ਕੁਛ ਦੱਸਦੇ ਹਾਂ, ਠੀਕ ਆ? ਤਾਂ ਇੱਕ ਆਪਾਂ ਨੂੰ ਚਾਹੀਦਾ ਥੋੜ੍ਹਾ ਜਿਹਾ ਗਰਮ ਪਾਣੀ, ਪੂਰਾ ਗਰਮ ਗਰਮ ਪਾਣੀ ਹੋਵੇ, ਠੀਕ ਆ? ਇੱਕ ਚਮਚੀ ਕੁ ਚਾਹੀਦਾ, ਕੋਈ ਜ਼ਿਆਦਾ ਨਹੀਂ। ਤੇ ਆਹ ਵਾਲਾ ਚਾਹੀਦਾ ਬਾਊਲ। ਬਾਊਲ ਤੁਸੀਂ ਕੋਈ ਵੀ ਲੈ ਸਕਦੇ ਹੋ, ਮੇਰੇ ਕੋਲ ਤਾਂ ਇਹ ਵਾਲਾ ਹੁੰਦਾ ਤੇ ਆਪਾਂ ਇਹੀ ਲੈਂਦੇ ਹਾਂ। ਤੁਸੀਂ ਕੋਈ ਵੀ ਕੱਚ ਦੀ ਕੌਲੀ ਜਾਂ ਫਿਰ ਨਹੀਂ ਹੈਗੀ ਤਾਂ ਚਲੋ ਦੂਸਰੀ ਲੈ ਲਿਓ, ਜ਼ਿਆਦਾਤਰ ਕੱਚ ਦੀ ਯੂਜ਼ ਕਰਿਆ ਕਰੋ, ਠੀਕ। ਤੇ ਆਹ ਵਾਲੇ ਪਾਊਚ ਨੂੰ ਹੁਣ ਆਪਾਂ ਕਰਨਾ ਓਪਨ। ਲਓ ਜੀ, ਆਪਾਂ ਇਹਨੂੰ ਖੋਲ੍ਹਦੇ ਹਾਂ। ਖੋਲ੍ਹ ਕੇ ਆਪਾਂ ਇਹਨੂੰ ਪਾਵਾਂਗੇ ਜਿਹੜਾ ਕਿ ਆਪਣੇ ਕੋਲੇ ਖਾਲੀ ਬਾਊਲ ਆ ਉਹਦੇ ਵਿੱਚ, ਠੀਕ ਆ? ਲਓ ਜੀ, ਹੁਣ ਲਿਆ ਆਪਾਂ ਖੋਲ੍ਹ ਤੇ ਇਹਨੂੰ ਪਾਉਣਾ ਆਪਾਂ ਖਾਲੀ ਬਾਊਲ ਦੇ ਵਿੱਚ। ਪੂਰੇ ਦਾ ਪੂਰਾ ਆਪਾਂ ਪਾਤਾ। ਆਪਾਂ ਨੂੰ ਇੱਕ ਪਾਊਚ ਜਿਹੜਾ ਕਿ ਬਹੁਤ ਆ, ਜੇ ਤੁਹਾਡੇ ਕੋਲ ਖੁੱਲ੍ਹੀ ਆ ਤਾਂ ਤੁਸੀਂ ਇੱਕ ਸਪੂਨ ਲੈ ਲਿਓ, ਠੀਕ ਆ? ਤੇ ਹੁਣ ਪਾਵਾਂਗੇ ਇੱਕ ਚਮਚ ਜਿਹੜੀ ਕਿ ਚੀਨੀ, ਆਪਣੇ ਘਰ 'ਚ ਰਸੋਈ 'ਚ ਜਿਹੜੀ ਵੀ ਚੀਨੀ ਤੁਸੀਂ ਯੂਜ਼ ਕਰਦੇ ਹੋ ਉਹੀ। ਤਾਂ ਹੁਣ ਆਪਾਂ ਇਹਨਾਂ ਦੋਨਾਂ ਚੀਜ਼ਾਂ ਨੂੰ ਮਿਕਸ ਕਾਹਦੇ ਨਾਲ ਕਰਨਾ, ਉਹ ਲੈਣਾ ਆਪਣਾ ਵਾਰਮ ਵਾਟਰ, ਯਾਨੀ ਕਿ ਗਰਮ ਪਾਣੀ, ਇੱਕ ਸਪੂਨ ਆਪਾਂ ਲੈ ਲਿਆ, ਠੀਕ ਆ? ਤੇ ਇਹਨੂੰ ਆਪਾਂ ਕਰਨਾ ਹੁਣ ਮਿਕਸ ਚੰਗੀ ਤਰ੍ਹਾਂ, ਪੂਰਾ ਚੰਗੀ ਤਰ੍ਹਾਂ ਮਿਕਸ ਕਰਨਾ ਆਪਾਂ ਇਹਨੂੰ। ਜਿੰਨਾ ਚਿਰ ਇਹ ਚੀਨੀ ਹੈ ਜਿਹੜੀ ਕਿ ਕੌਫੀ ਦੇ ਵਿੱਚ ਨਹੀਂ ਘੁਲਦੀ, ਓਨਾ ਚਿਰ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰੀ ਜਾਣਾ, ਠੀਕ ਆ? ਇਹਨੂੰ ਆਪਾਂ ਚੀਨੀ ਨੂੰ ਪੂਰਾ ਘੋਲਣਾ ਆ। ਦੇਖੋ, ਹੁਣ ਆਪਾਂ ਇਹਨੂੰ ਮਿਕਸ ਕਰੀ ਜਾਂਦੇ ਹਾਂ। ਮਿਕਸ ਕਰਨ ਤੋਂ ਬਾਅਦ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਟਰਾਈ ਕਿਵੇਂ ਕਰਨੀ ਹੈ ਇਹ, ਠੀਕ ਆ? ਇੱਕ ਵਾਰੀ ਦੇ ਯੂਜ਼ ਨਾਲ ਤੁਹਾਡਾ ਰੰਗ ਜਿਹੜਾ ਇੰਨਾ ਜ਼ਿਆਦਾ ਚਿੱਟਾ ਹੋ ਜੂਗੀ, ਤੁਸੀਂ ਹੈਰਾਨ ਮੰਨੋਗੇ। ਹੋਰ ਕੋਈ ਚੀਜ਼ ਦੀ ਜ਼ਰੂਰਤ ਨਹੀਂ, ਸਿਰਫ ਇਹ ਦੋ ਚੀਜ਼ਾਂ ਜਿਹੜੀਆਂ ਤੁਹਾਨੂੰ ਰੰਗ ਗੋਰਾ ਕਰਨ ਨੂੰ ਬਹੁਤ ਆ। ਹੁਣ ਜਿਹੜਾ ਮੌਸਮ ਵੀ ਆ ਐਵੇਂ ਦਾ ਆ ਗਿਆ ਜਿਹੜਾ ਕਿ ਹੁਣ ਟੈਨਿੰਗ ਆ ਰਿਮੂਵ ਹੋਣੀ ਸ਼ੁਰੂ ਹੋ ਗਈ ਆ, ਤਾਂ ਤੁਸੀਂ ਇਹ ਵਾਲਾ ਪੈਕ ਆ ਜਿਹੜਾ ਹਫ਼ਤੇ 'ਚ ਦੋ ਵਾਰੀ ਵੀ ਯੂਜ਼ ਕਰ ਸਕਦੇ ਹੋ, ਤਿੰਨ ਵਾਰੀ ਵੀ। ਕਿਸੇ ਵੀ ਫੰਕਸ਼ਨ 'ਤੇ ਤੁਸੀਂ ਜਾਣਾ, ਤੁਹਾਡੇ ਕੋਲ ਟਾਈਮ ਨਹੀਂ ਹੈਗਾ ਕਿਸੇ ਪਾਰਲਰ 'ਤੇ ਜਾਣ ਦਾ ਜਾਂ ਫਿਰ ਫੇਸ਼ੀਅਲ ਵਗੈਰਾ ਕਰਾਉਣ ਦਾ, ਤਾਂ ਤੁਸੀਂ ਸਿਰਫ ਇਸ ਚੀਜ਼ ਨੂੰ, ਦੋ ਚੀਜ਼ਾਂ ਨੂੰ ਮਿਕਸ ਕਰਕੇ ਜਿਹੜਾ ਕਿ ਲਗਾ ਲਓ 15 ਤੋਂ 20 ਮਿੰਟ ਆਪਣੇ ਫੇਸ 'ਤੇ, ਤਾਂ ਤੁਸੀਂ ਇਨਸਟੈਂਟ ਗਲੋ, ਇਨਸਟੈਂਟ ਤੁਹਾਡੀ ਵਾਈਟ ਸਕਿਨ ਹੋ ਜੂਗੀ, ਤੁਹਾਡਾ ਵਾਈਟ ਜਿਹੜਾ ਫੇਸ ਹੈ ਇੱਕਦਮ ਫੇਅਰ ਹੋ ਜੂਗਾ। ਦੇਖੋ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰੀ ਜਾਂਦੇ ਹਾਂ। ਮਿਕਸ ਕਰਕੇ ਇੱਕ ਜੈਲ ਟਾਈਪ 'ਚ ਬਣ ਜਾਂਦਾ।
ਠੀਕ ਆ, ਪੂਰੀ ਖੰਡ ਆ ਜਿਹੜੀ ਚੰਗੀ ਤਰ੍ਹਾਂ ਘੁਲ ਜੂਗੀ, ਜਿਹੜੀ ਉਹਦੀ ਖੰਡ ਦਾ ਪਾਣੀ ਆ ਉਹ ਛੱਡ ਦੂਗੀ ਆਪਦਾ ਅਤੇ ਕੌਫੀ ਦੇ ਵਿੱਚ ਜਿਹੜਾ ਪੂਰਾ ਮਿਕਸ ਹੋ ਜੂਗਾ, ਠੀਕ ਆ। ਇਸੇ ਕਰਕੇ ਆਪਾਂ ਗਰਮ ਪਾਣੀ ਪਾਇਆ ਕਿਉਂਕਿ ਖੰਡ ਆ ਜਿਹੜੀ ਆਪਾਂ ਪੂਰੀ ਘੋਲਣੀ ਆ। ਜੇ ਆਪਾਂ ਪਾਣੀ ਠੰਡਾ ਪਾਵਾਂਗੇ ਤਾਂ ਖੰਡ ਜਿਹੜੀ ਨਹੀਂ ਘੁਲੂਗੀ, ਤਾਂ ਇਸ ਕਰਕੇ ਆਪਾਂ ਨੂੰ ਪਾਣੀ ਆ ਜਿਹੜਾ ਗਰਮ ਪਾਉਣਾ। ਅਤੇ ਜਿੰਨਾ ਜਦੋਂ ਨੂੰ ਇਹ ਖੁਰੂਗੀ ਉਦੋਂ ਨੂੰ ਇਹ ਪੂਰਾ ਠੰਡਾ ਹੋ ਜੂਗਾ। ਇਹ ਨਾ ਸੋਚਿਓ ਵੀ ਆਪਾਂ ਗਰਮ ਫੇਸ 'ਤੇ ਕਿਵੇਂ ਲਗਾਵਾਂਗੇ, ਪਾਣੀ ਪੂਰਾ ਗਰਮ ਪਾਇਓ ਤੁਸੀਂ, ਪਰ ਜਦੋਂ ਨੂੰ ਇਹ ਖੁਰੂਗੀ ਸਾਰਾ ਪਾਣੀ ਜਿਹੜਾ ਕਿ ਠੰਡਾ ਹੋ ਜੂਗਾ, ਇਹ ਠੰਡਾ ਹੋ ਜੂ ਇਹ ਮਿਕਸਚਰ ਪੂਰੀ ਤਰ੍ਹਾਂ, ਠੀਕ ਆ। ਗਰਮ ਕੋਈ ਵੀ ਚੀਜ਼ ਆਪਾਂ ਆਪਣੀ ਸਕਿਨ 'ਤੇ ਯੂਜ਼ ਨਹੀਂ ਕਰਨੀ ਹੁੰਦੀ, ਆਪਾਂ ਤੁਹਾਨੂੰ ਪਹਿਲਾਂ ਵੀ ਦੱਸਦੇ ਹੁੰਦੇ ਹਾਂ। ਹਮੇਸ਼ਾ ਹੀ ਫੇਸ ਨੂੰ ਠੰਡੇ ਪਾਣੀ ਨਾਲ ਹੀ ਧੋਇਆ ਕਰੋ ਜਾਂ ਨਾਰਮਲ ਵਾਟਰ ਨਾਲ, ਅਤੇ ਗਰਮ ਨਾਲ ਕਦੇ ਵੀ ਨਾ ਧੋਇਓ ਆਪਦਾ ਫੇਸ, ਠੀਕ ਆ। ਕੁਛ ਵੀ ਗਰਮ ਚੀਜ਼ ਵੈਸੇ ਵੀ ਨਾ ਯੂਜ਼ ਕਰਿਆ ਕਰੋ। ਆਹ ਦੇਖੋ, ਹੁਣ ਇਹ ਘੁਲਣੀ ਜਿਹੜੀ ਪੂਰੀ ਤਰ੍ਹਾਂ ਸ਼ੁਰੂ ਹੋ ਗਈ, ਬਸ 1-2 ਮਿੰਟਾਂ ਦੇ ਵਿੱਚ ਪੂਰੀ ਇਹ ਘੁਲ ਜੂਗੀ। ਜੇ ਤੁਹਾਡੇ ਕੋਲੇ ਕੌਫੀ ਵਾਲਾ, ਮਤਲਬ ਜਿਹਦੇ ਨਾਲ ਇਹ ਮਿਕਸ ਕਰਦੇ ਹੁੰਦੇ ਕੌਫੀ, ਉਹ ਹੈਗਾ ਮਿਕਸਚਰ ਵਗੈਰਾ ਜਾਂ, ਤਾਂ ਤੁਸੀਂ ਉਹਦੇ ਨਾਲ ਵੀ ਘੋਲ ਸਕਦੇ ਆ, ਨਹੀਂ ਤਾਂ ਆਪਣੇ ਕੋਲੇ ਉਹ ਹੈ ਨਹੀਂ ਸੀ, ਇਸ ਕਰਕੇ ਆਪਾਂ ਸਪੂਨ ਦੀ ਵਰਤੋਂ ਹੀ ਕੀਤੀ ਆ। ਤੁਹਾਨੂੰ ਜਿਵੇਂ ਠੀਕ ਲੱਗੇ ਤੁਸੀਂ ਉਸੇ ਨਾਲ ਇਹਨੂੰ ਬਸ ਆਪਾਂ ਮਿਕਸ ਕਰਨਾ, ਘੋਲਣਾ ਚੀਨੀ ਨੂੰ ਚੰਗੀ ਤਰ੍ਹਾਂ ਕੌਫੀ ਦੇ ਵਿੱਚ। ਉਸ ਤਰੀਕੇ ਨਾਲ ਤੁਸੀਂ ਕਿਸੇ ਵੀ ਚੀਜ਼ ਨਾਲ ਘੋਲ ਸਕਦੇ ਹੋ, ਠੀਕ ਆ। ਕੌਫੀ ਜਿਹੜੀ ਆਮ ਆਪਣੀਆਂ ਸਾਰੀਆਂ ਸ਼ੋਪ ਤੋਂ ਮਿਲ ਜਾਂਦੀ ਅਤੇ ਆਮ ਹੀ ਆਪਣੇ ਘਰਾਂ 'ਚ ਹੁੰਦੀ ਹੈ, ਜਿਹੜੀ ਆਪਾਂ ਕੌਫੀ ਪੀਂਦੇ ਹਾਂ ਬਣਾ ਕੇ, ਉਹੀ ਕੌਫੀ ਯੂਜ਼ ਕਰਨੀ ਆ। ਲਓ ਜੀ, ਆਹ ਦੇਖੋ ਤੁਸੀਂ, ਹੁਣ ਆਪਣਾ ਮਿਕਸਚਰ ਆ ਜਿਹੜਾ ਪੂਰੀ ਤਰ੍ਹਾਂ ਤਿਆਰ ਹੋ ਗਿਆ ਅਤੇ ਇਹਨੂੰ ਯੂਜ਼ ਕਿਵੇਂ ਕਰਨਾ ਹੁਣ ਆਪਾਂ ਤੁਹਾਨੂੰ ਉਹ ਦੱਸ ਦਿੰਦੇ ਹਾਂ। ਯੂਜ਼ ਕਰਨ ਤੋਂ ਪਹਿਲਾਂ ਜਿਹੜਾ ਆਪਣਾ ਫੇਸ ਆ ਪੂਰਾ ਚੰਗੀ ਤਰ੍ਹਾਂ ਵਾਸ਼ ਕੀਤਾ ਹੋਣਾ ਚਾਹੀਦਾ, ਸਾਫ਼ ਕੀਤਾ ਹੋਣਾ ਚਾਹੀਦਾ ਕਿਸੇ ਵੀ ਸੋਪ ਨਾਲ ਜਾਂ ਕਿਸੇ ਫੇਸ ਵਾਸ਼ ਨਾਲ, ਜਿਹਦੇ ਨਾਲ ਵੀ ਤੁਸੀਂ ਯੂਜ਼ ਕਰਦੇ ਹੋ। ਜੇ ਨਹੀਂ ਤਾਂ ਫਿਰ ਜਿਹੜਾ ਆਪਣਾ ਹੋਮਮੇਡ ਫੇਸ ਵਾਸ਼ ਬਣਾਇਆ ਹੋਇਆ ਤਾਂ ਤੁਸੀਂ ਉਹਦੇ ਨਾਲ ਫੇਸ ਆ ਜਿਹੜਾ ਵਾਸ਼ ਕਰ ਲਿਆ ਕਰੋ, ਠੀਕ ਆ। ਦੇਖੋ, ਹੁਣ ਆਪਣਾ ਫੇਸ ਆ ਜਿਹੜਾ ਪੂਰਾ ਕਲੀਨ ਆ, ਸਾਫ਼ ਸੁਥਰਾ ਕੀਤਾ ਹੋਇਆ ਵਾਸ਼, ਅਤੇ ਆਪਾਂ ਇਹਨੂੰ ਯੂਜ਼ ਕਰਨਾ ਇਸ ਤਰੀਕੇ ਨਾਲ। ਪਹਿਲਾਂ ਦੇਖੋ ਆਪਾਂ ਫੇਸ 'ਤੇ ਇਹਨੂੰ ਲਗਾਉਣਾ ਸਾਰੇ 'ਤੇ ਪਹਿਲਾਂ ਇੱਕ ਵਾਰੀ, ਫਿਰ ਆਪਾਂ ਤੁਹਾਨੂੰ ਅੱਗੇ ਦੱਸਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਫਿਰ ਰਿਜ਼ਲਟ ਸਹੀ ਮਿਲਦਾ, ਕਿਉਂਕਿ ਜਦੋਂ ਵੀਡੀਓ ਆਪਾਂ ਵਿੱਚੋਂ ਸਕਿੱਪ ਕਰ ਦਿੰਦੇ ਹਾਂ ਤਾਂ ਜਿਹੜਾ ਕਿ ਤੁਹਾਨੂੰ ਪਤਾ ਨਹੀਂ ਲੱਗਦਾ। ਪਹਿਲਾਂ ਸਾਰੇ ਫੇਸ 'ਤੇ ਇਹਨੂੰ ਅਪਲਾਈ ਕਰ ਲੈਣਾ ਇਸ ਤਰੀਕੇ ਦੇ ਨਾਲ। ਇਨਸਟੈਂਟ ਰਿਜ਼ਲਟ ਮਿਲਣਾ ਇਸ ਚੀਜ਼ ਦਾ ਤੁਹਾਨੂੰ ਇੱਕ ਵਾਰੀ ਦੇ ਯੂਜ਼ ਨਾਲ ਹੀ। ਤੁਸੀਂ ਹੈਰਾਨ ਹੀ ਰਹਿ ਜਾਣਾ ਆਪਦੀ ਸਕਿਨ ਨੂੰ ਦੇਖ ਕੇ, ਇੰਨੀ ਵਧੀਆ ਚੀਜ਼ ਆ ਇਹ। ਕੋਈ ਜ਼ਿਆਦਾ ਸਮਾਨ ਇਕੱਠਾ ਕਰਨ ਦੀ ਲੋੜ ਨਹੀਂ। ਲਓ ਜੀ, ਹੁਣ ਆਪਾਂ ਸਾਰੇ ਫੇਸ 'ਤੇ ਲਗਾ ਲਿਆ ਤਾਂ ਇਹਨੂੰ ਆਪਾਂ ਕਰਨੀ ਹੈ 5 ਮਿੰਟ ਮਸਾਜ। ਮਸਾਜ ਕਰਦੇ ਕਰਦਾ ਇਹਦਾ ਕਲਰ ਆ ਜਿਹੜਾ ਆਪਣੇ ਫੇਸ ਦੇ ਨਾਲ ਦਾ ਹੀ ਹੋ ਜਾਊਗਾ, ਵਾਈਟ ਵਾਈਟ, ਠੀਕ ਆ। ਇਹ ਬਰਾਊਨ ਸੀ ਤਾਂ ਕਲਰ ਇਹਦਾ ਵਾਈਟ ਹੋ ਜਾਊਗਾ ਜਿਵੇਂ ਜਿਵੇਂ ਆਪਾਂ ਇਹਨੂੰ ਮਸਾਜ ਕਰਾਂਗੇ। ਦੇਖੋ, ਸੌਫਟ ਹੱਥਾਂ ਦੇ ਨਾਲ ਮਸਾਜ ਕਰਨੀ ਹੈ, ਸਿੰਪਲ ਸਟੈਪ ਦੇ ਨਾਲ।
ਲਓ ਜੀ, ਆਹ ਦੇਖੋ, 2 ਰੁਪਈਆਂ ਦੀ ਕੌਫੀ ਕੰਮ ਆ ਜਿਹੜਾ 5000 ਵਾਲੇ ਫੇਸ਼ੀਅਲ ਦਾ ਕਰ ਦੂਗੀ ਤੁਹਾਡਾ। 5000 ਵਾਲਾ ਫੇਸ਼ੀਅਲ ਵੀ ਇੱਕਦਮ ਇੰਨਾ ਗਲੋ ਨਹੀਂ ਦਿੰਦਾ, ਉਹ ਵੀ ਕਹਿ ਦਿੰਦੀਆਂ ਪਾਰਲਰ ਵਾਲੀਆਂ ਵੀ ਤੀਸਰੇ ਦਿਨ ਗਲੋ ਆਊਗਾ ਤੁਹਾਡੇ, ਪਰ ਇਹਦਾ ਤੁਹਾਡਾ ਇੱਕਦਮ 20 ਮਿੰਟਾਂ ਬਾਅਦ ਤੁਹਾਡੇ ਫੇਸ 'ਤੇ ਗਲੋ ਆਊਗਾ, ਤੁਹਾਡਾ ਫੇਸ ਇੱਕਦਮ ਫੇਅਰ ਹੋ ਜਾਊਗਾ। ਲਓ ਜੀ, ਦੇਖੋ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਐਵੇਂ ਮਸਾਜ ਕਰ ਲੈਣੀ ਹੈ 5-4 ਮਿੰਟ, ਠੀਕ ਆ। ਪਹਿਲਾਂ ਦੇਖੋ, ਹੁਣ ਸਾਰੀ ਕੌਫੀ ਹੈ ਜਿਹੜੀ ਆਪਣੇ ਫੇਸ ਦੇ ਬਿਲਕੁਲ ਨਾਲ ਦੀ ਹੋ ਗਈ। ਤੁਸੀਂ ਨੈਕ ਵਗੈਰਾ 'ਤੇ, ਆਪਦੇ ਹੈਂਡਸ 'ਤੇ ਵੀ ਇਹਨੂੰ ਯੂਜ਼ ਕਰ ਸਕਦੇ ਹੋ ਜੇ ਜ਼ਿਆਦਾ ਬਣਾਈ ਤੁਸੀਂ, ਠੀਕ ਆ। ਆਹ ਦੇਖੋ, ਤਾਂ ਤੁਸੀਂ ਲਗਾਉਣ ਤੋਂ ਬਾਅਦ ਜਿਹੜਾ ਆਪਣੇ ਕੋਲ ਬਾਜੇ ਨੂੰ ਉੱਪਰ ਉੱਪਰ ਫੇਰ ਲਗਾ ਲੈਣਾ ਤੁਸੀਂ ਚੰਗੀ ਤਰ੍ਹਾਂ ਲਗਾ ਕੇ ਇਹਨੂੰ 20 ਮਿੰਟਾਂ ਲਈ ਛੱਡ ਦੇਣਾ। ਫਿਰ 5-7 ਮਿੰਟ ਪਹਿਲਾਂ ਮਸਾਜ ਕਰਨੀ ਆ, ਫਿਰ ਲਗਾਉਣ ਤੋਂ ਬਾਅਦ ਸਾਰਾ ਫਿਨਿਸ਼ ਕਰ ਦਿਓ। ਤਾਂ ਇਹਨੂੰ 20 ਮਿੰਟਾਂ ਲਈ ਪੂਰਾ ਛੱਡ ਦੇਣਾ। ਆਪਾਂ ਆਪਣੇ ਹੈਂਡਸ 'ਤੇ ਵੀ ਯੂਜ਼ ਕਰ ਲਿਆ ਅਤੇ ਆਪਾਂ ਜਿਹੜਾ ਬਚ ਗਿਆ ਸੀ ਸਾਰਾ ਫੇਸ 'ਤੇ ਲਗਾ ਕੇ ਹੁਣ 20 ਮਿੰਟਾਂ ਲਈ ਆਪਾਂ ਇਹਨੂੰ ਛੱਡ ਦੇਣਾ ਐਵੇਂ ਫੇਸ ਨੂੰ, ਠੀਕ ਆ। 20 ਮਿੰਟਾਂ ਬਾਅਦ ਆਪਾਂ ਫੇਸ ਆ ਜਿਹੜਾ ਆਪਣਾ ਵਾਸ਼ ਕਰਨਾ, ਸਾਫ਼ ਕਰਨਾ, ਕਲੀਨ ਕਰਨਾ, ਠੀਕ ਆ। 20 ਮਿੰਟ ਤਾਂ ਜ਼ਰੂਰੀ ਆ, ਜੇ ਤੁਸੀਂ ਅੱਧਾ ਘੰਟਾ ਰੱਖ ਸਕਦੇ ਹੋ ਤਾਂ ਉਹ ਵੀ ਰੱਖ ਸਕਦੇ ਹੋ, ਠੀਕ ਆ। ਲਓ ਜੀ, ਆਪਾਂ ਫੇਸ 'ਤੇ ਦੇਖੋ ਸਾਰੇ ਚੰਗੀ ਤਰ੍ਹਾਂ ਇਹਨੂੰ ਲਗਾ ਲਿਆ ਅਤੇ ਆਪਾਂ ਆਪਣੇ ਹੈਂਡਸ 'ਤੇ ਵੀ ਯੂਜ਼ ਕਰ ਲਿਆ, ਕਿਉਂਕਿ ਹੱਥ ਵੀ ਆਪਣੇ ਜਿਹੜੇ ਕਿ ਸੋਹਣੇ ਲੱਗਣੇ ਚਾਹੀਦੇ ਹੁੰਦੇ ਆ। ਕਿਸੇ ਵੀ ਮੈਰਿਜ ਫੰਕਸ਼ਨ 'ਤੇ ਤੁਸੀਂ ਹੁਣ ਜਾਣਾ ਤਾਂ ਤੁਸੀਂ ਇੱਕਦਮ ਇਹਨੂੰ ਯੂਜ਼ ਕਰ ਲਓ ਉਸ ਤੋਂ ਅੱਧਾ ਘੰਟਾ ਪਹਿਲਾਂ, ਤਾਂ ਤੁਹਾਡਾ ਫੇਸ ਜਿਹੜਾ ਇੰਨਾ ਚਮਕੂਗਾ, ਤੁਸੀਂ ਹੈਰਾਨ ਹੋ ਜਾਓਗੇ। ਲਓ ਜੀ, ਆਪਾਂ ਲਗਾ ਲਿਆ ਸਾਰੇ ਫੇਸ 'ਤੇ ਆਪਣੇ 'ਤੇ, ਠੀਕ ਆ। ਕੋਈ ਇਹਦਾ ਸਾਈਡ ਇਫੈਕਟ ਨਹੀਂ ਹੈਗਾ, ਕਿਸੇ ਵੀ ਸਕਿਨ ਵਾਲਾ ਯੂਜ਼ ਕਰ ਸਕਦੇ ਆ। ਕੋਈ ਇਹ ਨਹੀਂ ਹੈਗਾ ਵੀ ਇਹ ਨਾਰਮਲ ਸਕਿਨ 'ਤੇ ਲੱਗੂਗਾ, ਡਰਾਈ ਸਕਿਨ 'ਤੇ ਲੱਗੂ ਜਾਂ ਆਇਲੀ ਸਕਿਨ। ਤੁਸੀਂ ਕਿਸੇ ਵੀ ਟਾਈਪ ਦੀ ਤੁਹਾਡੀ ਸਕਿਨ ਹੈ ਤਾਂ ਤੁਸੀਂ ਇਸ ਚੀਜ਼ ਨੂੰ ਯੂਜ਼ ਕਰ ਲਓ, ਤਾਂ ਬਸ ਹੋਰ ਕੁਛ ਵੀ ਤੁਹਾਨੂੰ ਫੇਸ 'ਤੇ ਨਹੀਂ ਲਗਾਉਣ ਦੀ ਲੋੜ। ਲਓ ਜੀ, ਹੁਣ ਆਪਾਂ ਨੂੰ 10-15 ਮਿੰਟ ਹੋ ਗਏ ਸੀਗੇ, ਸੌਰੀ, ਪੂਰੇ 25 ਮਿੰਟ ਹੋ ਗਏ ਸੀ, ਕਿਉਂਕਿ 5 ਮਿੰਟ 7 ਮਿੰਟ ਪਹਿਲਾਂ ਮੈਂ ਮਸਾਜ ਕਰ ਲਈ ਸੀ, 20 ਮਿੰਟ ਆਪਾਂ ਆਹ ਆਪਣੀ। ਜੇ ਤਾਂ ਤੁਹਾਡੇ ਕੋਲ ਕਾਟਨ ਆ ਤਾਂ ਤੁਸੀਂ ਕਾਟਨ ਯੂਜ਼ ਕਰ ਸਕਦੇ ਹੋ, ਜੇ ਤੁਹਾਡੇ ਕੋਲ ਰਾਈਪਸ ਆ ਵਾਲੀ ਵਾਈਪਸ ਆ ਤਾਂ ਤੁਸੀਂ ਇਹ ਯੂਜ਼ ਕਰ ਸਕਦੇ ਹੋ, ਨਹੀਂ ਫਿਰ ਤੁਹਾਡੇ ਕੋਲ ਕਾਟਨ ਵਾਲਾ ਹੈਂਕੀ ਹੁੰਦਾ ਉਹ ਯੂਜ਼ ਕਰ, ਉਹਨੂੰ ਗਿੱਲਾ ਕਰਕੇ ਤੁਸੀਂ ਇਹਨੂੰ ਪਹਿਲਾਂ ਕਲੀਨ ਕਰਨਾ, ਠੀਕ ਆ। ਸਿੱਧਾ ਡਾਇਰੈਕਟ ਆਪਣਾ ਫੇਸ ਆ ਜਿਹੜਾ ਧੋਣਾ ਨਹੀਂ ਹੈਗਾ, ਇਹਦੇ ਨਾਲ ਸਾਫ਼ ਕਰਨਾ ਤਾਂ ਕਿ ਜਿਹੜੀ ਡਸਟ ਆ ਪੂਰੀ ਤਰ੍ਹਾਂ ਕਲੀਨ ਹੋ ਜੇ ਆਪਣੇ ਫੇਸ ਤੋਂ। ਤਾਂ ਦੇਖੋ ਤੁਸੀਂ, ਆਪਾਂ ਸਾਰਾ ਫੇਸ ਆ ਜਿਹੜਾ ਸਾਫ਼ ਕਰ ਲਿਆ, ਤੁਹਾਨੂੰ ਰਿਜ਼ਲਟ ਇੱਕਦਮ ਪਤਾ ਲੱਗ ਹੀ ਰਿਹਾ ਹੋਊਗਾ। ਪਹਿਲਾਂ ਵੀ ਆਪਾਂ ਸਾਰੀ ਵੀਡੀਓ ਉਵੇਂ ਰੱਖੀ ਹੋਈ ਆ, ਦੇਖੋ ਤੁਸੀਂ।
ਇੱਕਦਮ ਨਾਲ ਦੀ ਨਾਲ ਰਿਜ਼ਲਟ ਮਿਲਦਾ। ਆਪਾਂ ਹੈਂਡਸ ਵੀ ਆਪਣੇ ਜਿਹੜੇ ਕਿ ਸਾਫ਼ ਕਰ ਲਏ ਸੀ, ਤੇ ਫਿਰ ਉਸ ਤੋਂ ਬਾਅਦ ਇਹਦੇ ਨਾਲ ਸਾਫ਼ ਕਰਨ ਤੋਂ ਬਾਅਦ ਤੁਸੀਂ ਆਪਦਾ ਫੇਸ ਆ ਜਿਹੜਾ ਨਾਰਮਲ ਵਾਟਰ ਦੇ ਨਾਲ ਧੋ ਲੈਣਾ, ਠੀਕ ਆ। ਲਓ ਜੀ, ਆਪਾਂ ਸਾਰਾ ਫੇਸ ਆ ਜਿਹੜਾ ਆਪਣਾ ਸਾਫ਼ ਕਰ ਲਿਆ। ਹੁਣ ਤੁਸੀਂ ਦੇਖਿਓ, ਉਮੀਦ ਕਰਦੀ ਹਾਂ ਵੀਡੀਓ ਵਧੀਆ ਲੱਗੀ ਹੋਊਗੀ। ਵੀਡੀਓ ਵਧੀਆ ਲੱਗਦੀ ਹੁੰਦੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਟਰਾਈ ਕਰਕੇ ਜ਼ਰੂਰ ਦੇਖਿਓ, ਠੀਕ ਆ ਸਾਰੀਆਂ ਭੈਣਾਂ। ਇਹ ਬਹੁਤ ਹੀ ਘੈਂਟ ਜਿਹੀ ਰੈਮਡੀ ਆ। ਆਹ ਦੇਖੋ, ਆਪਣੇ ਹੱਥਾਂ ਦਾ ਵੀ ਦੇਖੋ ਤੁਸੀਂ, ਆਪਣੇ ਹੱਥ ਵੀ ਜਮਾਂ ਐਵੇਂ ਹੋ ਗਏ ਜਿਵੇਂ ਆਪਣੇ ਫੇਸ ਦਾ ਸਕਿਨ ਹੈਗੀ ਆ, ਠੀਕ ਆ। ਤੇ ਓਕੇ ਬਾਏ, ਟਰਾਈ ਜ਼ਰੂਰ ਕਰਿਓ, ਟਰਾਈ ਕਰਕੇ ਕਮੈਂਟ ਜ਼ਰੂਰ ਕਰਿਓ ਜੀ। ਓਕੇ।